ਤੁਸੀਂ ਕੱਲ ਸੇਰੇ ਨੂੰ ਫੋਨ ਕੀਤਾ ਸੀਗਾ, ਆਇਆ ਉਹਦਾ ਕੋਈ ਫੋਨ? ਆਂਦਾ ਸੀ ਨਾ ਮੈਂ ਰਾਜਵਿੰਦਰ ਉਹਨਾਂ ਨੂੰ ਪੁੱਛ ਕੇ ਦੱਸਦਾ ਵਾਂ। ਦੱਸਿਆ ਕੁਛ ਕਿ ਨਹੀਂ?
ਕੁਛ ਨਹੀਂ ਦੱਸਿਆ, ਨਾ ਉਹਨੇ ਫੋਨ ਕੀਤਾ ਹੀ ਆ।
ਫੋਨ ਉਹਨੇ ਕਿੱਥੋਂ ਕਰਨਾ ਵਾ, ਰਲਿਆ ਤੇ ਉਹਨਾਂ ਦੇ ਨਾਲ ਹੀ ਆ। ਉਦਾਂ ਹੀ ਸਾਡੇ ਸਾਹਮਣੇ ਨਾ ਸੱਚਾ ਹੁੰਦਾ ਵਾ ਵੀ ਮੈਂ ਕਰਦਾ ਕੁਛ ਨਹੀਂ ਆ, ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਆ। ਰਲੀਆਂ ਤੇ ਇਹਨਾਂ ਸਾਰੇ ਟੱਬਰ ਦੀਆਂ ਹੀ ਚੁਗਦੀਆਂ ਵਾ।
ਮੈਨੂੰ ਤਾਂ ਆਪ ਸਮਝ ਲੱਗਣ ਦੀ ਵੀ ਸਾਡੇ ਨਾਲ ਬਣ ਕੀ ਡਿਆ। ਬਗਾਨੇ ਤਾਂ ਸਾਡੇ ਨਾਲ ਕਰਨਾ ਕਰਨਾ, ਇਹ ਤੇ ਆਪਣੇ ਸਾਡੇ ਨਾਲ ਧੋਖਾ ਕਰਨ ਡਏ ਆ।
ਵੇਖ ਲਓ ਉਦਾਂ ਅਸੀਂ ਕਿੰਨਾ ਸੇਰੇ ਦਾ ਹੋਏ ਮਰਦੇ ਰਹੇ, ਹਰ ਇੱਕ ਗੱਲ ਦੇ ਵਿੱਚ ਮੋਹਲੀਆਂ 'ਚ ਰੱਖਦੇ ਰਹੇ। ਹੋਰ ਤੇ ਹੋਰ ਉਹਨੇ ਬਾਹਰ ਜਾਣਾ ਸੀ ਨਾ ਤੇ ਅਸੀਂ ਵੱਧ ਚੜ ਕੇ ਉਹਦਾ ਸਾਥ ਦਿੱਤਾ, ਕਿੰਨਾ ਪੈਸਾ ਧੇਲਾ ਵੀ ਲਾਇਆ ਵੀ ਚੱਲ ਕੋਈ ਗੱਲ ਨਹੀਂ ਇਹ ਕਿਸ ਤਰ੍ਹਾਂ ਸੈੱਟ ਹੋ ਜੇ। ਪਰ ਮੈਨੂੰ ਇੰਨੀ ਉਮੀਦ ਨਹੀਂ ਹੈਗੀ ਵੀ ਸੇਰਾ ਸਾਡੇ ਨਾਲ ਹੀ ਆਹ ਕੰਮ ਕਰੂਗਾ।
ਉਹ ਤੇਰੀ ਗੱਲ ਠੀਕ ਆ, ਰਾਜਿੰਦਰ ਜਿੱਦਾਂ ਮਰਜ਼ੀ ਸਾਡੇ ਨਾਲ ਵਧੀਕੀਆਂ ਕਰਦੀ ਸੀ ਨਾ, ਪਰ ਮੈਂ ਸੇਰੇ ਸਮਝਦਾ ਸੀ ਵੀ ਇਹ ਵਧੀਆ ਇਨਸਾਨ ਆ, ਸਾਡੇ ਨਾਲ ਕਦੀ ਇਹਨੇ ਮਾੜਾ ਕਰਮ ਨਹੀਂ ਕੀਤਾ। ਮੈਂ ਸੋਚ ਨਹੀਂ ਸਕਦਾ ਵੀ ਸੇਰਾ ਵੀ ਰਾਜਿੰਦਰ ਰਲ ਗਿਆ।
ਰਲ ਗਏ, ਸਾਰੇ ਹੀ ਰਲ ਗਏ। ਉਹ ਐਵੇਂ ਆਂਦੇ ਆ ਚੱਲ ਕੋਈ ਗੱਲ ਨਹੀਂ, ਅੱਜ ਸਾਡੇ ਤੇ ਮਾੜੇ ਦਿਨ ਵਾ ਨਾ, ਭਲਕੇ ਸਾਡੇ ਤੇ ਵੀ ਚੰਗੇ ਦਿਨ ਆਉਣਗੇ। ਜਦੋਂ ਵਕਤ ਪੈਂਦਾ ਵਾ ਨਾ ਆਪਣੇ ਵੀ ਸਾਥ ਛੱਡ ਜਾਂਦੇ ਹੁੰਦੇ ਆ। ਤੇ ਉਹ ਤੇ ਫੇਰ ਉਹ ਗੱਲ ਬਗਾਨਾ ਖੂਨ ਵਾ, ਜੀ ਕਰੇ ਤੇ ਸਾਡੇ ਨਾਲ ਰਲੇ ਚਾਹੇ ਨਾ ਰਲੇ। ਜਦੋਂ ਸਾਡੀ ਆਪਣੀ ਨਹੀਂ ਰਲੀ ਤਾਂ ਅਸੀਂ ਕਿਸੇ ਤੇ ਜ਼ੋਰ ਕੀ ਪਾਉਣਾ ਵਾ।
ਗੱਲ ਤੇ ਤੇਰੀ ਠੀਕ ਆ। ਇਹ ਗੱਲ ਬਗਾਨੇ ਰਿਸ਼ਤੇਦਾਰ ਕਿਹੜੇ ਕੰਮ ਲਈ ਹੁੰਦੇ? ਰਿਸ਼ਤੇਦਾਰ ਇਸੇ ਕੰਮ ਲਈ ਹੁੰਦਾ ਵਾ। ਜਿਹੜਾ ਸਾਣੇ ਭਣੋਈਏ ਦਾ ਰਿਸ਼ਤਾ ਹੁੰਦਾ, ਸਾਲੇ ਭਣੋਈਏ ਦਾ ਬੜਾ ਨਾਜ਼ੁਕ ਰਿਸ਼ਤੇਦਾਰ ਹੁੰਦਾ। ਇਹ ਭੈਣ ਭਰਾਵਾਂ ਦਾ ਰਿਸ਼ਤਾ ਹੁੰਦਾ ਵਾ। ਦੁੱਖ ਦੀ ਸੁੱਖ ਦੀ ਨਾ ਉਹ ਭੱਜ ਕੇ ਆਊ, ਅਸੀਂ ਭੱਜ ਜਾਵਾਂਗੇ। ਇਸੇ ਕੰਮ 'ਚ ਰਿਸ਼ਤੇ ਬਣਾਈਦੇ ਆ। ਪਰ ਨਾ ਇਹਨਾਂ ਨੇ ਤੋੜ ਕੇ ਸੁੱਟਤਾ ਸਾਨੂੰ ਨਾਲੋਂ।
ਸੁੱਟ ਤੇ ਦਿੱਤਾ ਵਾ, ਪਰ ਤੋੜਿਆ ਕਿਹਦੀ ਵਜ੍ਹਾ ਨਾਲ? ਰਾਜਵਿੰਦਰ ਦੀ ਵਜ੍ਹਾ ਨਾਲ। ਜੇ ਰਾਜਵਿੰਦਰ ਉਹਨਾਂ ਨੂੰ ਛੱਡ ਕੇ ਤੇ ਸਾਡੇ ਨਾਲ ਖਲੋਤੀ ਹੋਵੇ ਨਾ ਤੇ ਅਸੀਂ ਤੇ ਉਹਨਾਂ ਦੀ ਇੱਕ ਗੱਲ ਵੀ ਨਾ ਸੁਣੀਏ। ਪਰ ਕਰੀਏ ਕੀ, ਜਦੋਂ ਆਪਣਾ ਹੀ ਭਾਂਡਾ ਉਹ ਗੱਲ ਵੀ ਖੋਟਾ ਵਾ ਤੇ ਫਿਰ ਕਿਸੇ ਨੂੰ ਕੀ ਕਹਿਣਾ ਵਾ।
ਕੀ ਕਰ ਸਕਦੇ। ਮੰਮੀ ਦਾ ਪੁੱਛਿਆ ਹਾਲ ਚਾਲ ਠੀਕ ਆ ਹੁਣ?
ਹਾਂ ਠੀਕ ਆ ਹੁਣ ਤੇ ਮੰਮੀ ਖਾਂਦੀ।
ਖਾਦਾ ਕੁਛ ਉਹਨੇ?
ਹਾਂ ਖਾਦਾ ਵਾ।
ਚਾਹ ਚੁ ਪਿਆਲ ਦੇਣੀ।
ਨਹੀਂ ਖਿਚੜੀ ਖਵਾਲੀ ਆ।
ਚਲ ਠੀਕ ਆ, ਕੋਈ ਗੱਲ ਨਹੀਂ।
ਹਾਂ ਠੀਕ ਆ।
ਇਹੋ ਘਰ ਦੱਸਦੇ ਸੀ, ਇੱਥੇ ਵੇਖਦਾ ਭਲਾ।
ਆ ਗਿਆ ਭਾਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ, ਗੁਰਨਾਮ ਸਿੰਘ ਦਾ ਘਰ ਇਹੀ ਜੇ?
ਹਾਂਜੀ ਇਹੀ।
ਤੁਹਾਡਾ ਨਾਂ ਕੀ ਹੈ?
ਗੁਰਨਾਮ ਸਿੰਘ ਜੀ।
ਤੇ ਭਰਾ ਫੋਨ ਵੀ ਚੁੱਕ ਲਿਆ ਕਰੋ, ਇੰਨੇ ਫੋਨ ਨਹੀਂ ਕਰਨਾ ਅਸੀਂ।
ਨਹੀਂ ਫੋਨ ਵੇਖਿਆ ਨਾ, ਫੋਨ ਅੰਦਰ ਪਿਆ ਇਸ ਲਈ ਮੈਂ ਵੇਖਿਆ ਨਹੀਂ।
ਅਸੀਂ ਬੈਂਕ ਤੋਂ ਆਏ ਹਾਂ।
ਅੱਛਾ ਬੈਂਕ ਆ ਜਾਓ ਫਿਰ, ਅੰਦਰ ਆ ਜਾਓ।
ਹਾਂਜੀ,
ਆ ਜਾਓ ਭਾਜੀ, ਬਹਿ ਜਾਓ, ਬਹਿ ਜਾਓ, ਬੈਠੋ।
ਇਹ ਹੁਣ ਤੁਹਾਨੂੰ ਵੀ ਪਤਾ ਵਾ ਜੀ ਕਿ ਲਿਮਟਾ ਤੁਹਾਡੀ ਸਾਰੀ ਸ਼ਾਰਟ ਆ, ਕੋਈ ਕਿਸ਼ਤ ਤੁਸੀਂ ਤਾਰੀ ਨਹੀਂ ਗੀ ਤੇ ਬੈਂਕ ਨੇ ਤੁਹਾਨੂੰ ਡਿਫਾਲਟਰ ਕਰਾਰ ਕਰ ਦਿੱਤਾ ਵਾ।
ਹੋਰ ਸੁਣ। ਹਾਂਜੀ, ਉਹ ਤਾਂ ਮੈਂ ਤੁਹਾਡੀ ਗੱਲ ਸਰ ਮੰਨਦਾ ਵਾਂ, ਘਰਾਂ ਦੀਆਂ ਨਾ ਮਜਬੂਰੀਆਂ ਇੰਨੀਆਂ ਹੋ ਗਈਆਂ ਨਾ ਤੇ ਸਾਡੀ ਕਿਸ਼ਤਾਂ ਟੁੱਟ ਗਈਆਂ। ਸਾਡੀ ਮਾਤਾ ਨਾ ਬਿਮਾਰ ਹੋ ਗਈ ਬਹੁਤ ਜ਼ਿਆਦਾ, ਉਹਨਾਂ ਤੇ ਪੈਸਾ ਹੀ ਬਹੁਤ ਲੱਗ ਗਿਆ, ਤੇ ਇਹ ਕਰਕੇ ਨਾ ਅਸੀਂ ਤਾਂ ਨਹੀਂ ਚਾਹੁੰਦੇ ਡਿਫਾਲਟਰ ਹੋਈਏ, ਪਰ ਕੀ ਕਰੀਏ ਸਰ, ਹਾਲਾਤ ਹੀ ਉਹ ਇੱਦਾਂ ਦੇ ਹੋ ਗਏ।
ਗੁਰਨਾਮ ਸਿੰਘ ਜੀ, ਜਦੋਂ ਆਪਾਂ ਲੋਨ ਕਰਾਉਂਦੇ ਆ ਨਾ, ਉਦੋਂ ਆਪਾਂ ਇੱਥੇ ਕਹਿੰਦੇ ਆ ਕਿ ਕੋਈ ਗੱਲ ਨਹੀਂ ਸਰ, ਅਸੀਂ ਜਿਹੜਾ ਲੋਨ ਆ ਟਾਈਮ ਟੂ ਟਾਈਮ ਤਾਰ ਦਾਂਗੇ, ਪਰ ਤੁਸੀਂ ਉਹ ਲੋਨ ਕੀ ਤਾਰਨਾ, ਤੁਸੀਂ ਤਾਂ ਉਹਦਾ ਇੰਟਰਸਟ ਵੀ ਨਹੀਂ ਤਾਰਿਆ ਅਜੇ ਤੱਕ।
ਹਾਂਜੀ, ਉਹ ਸਰ ਕੀ ਕਰੀਏ, ਫਸਲ ਤੇ ਛੇ ਮਹੀਨੇ ਬਾਅਦ ਆਉਂਦੀ ਆ ਤੇ ਉਹ ਮਾਰੀ ਜਾਂਦੀ ਆ। ਹਾਲਾਤ ਹੀ ਸਰ ਜ਼ਿਮੀਂਦਾਰ ਦੇ ਬਹੁਤ ਮਾੜੇ ਹੋ ਗਏ ਆ, ਲਿਮਟਾਂ ਹੁਣ ਕਿੱਥੇ ਤਰਦੀਆਂ ਸਾਡੇ ਕੋਲ।
ਵੇਖੋ ਜੀ, ਸਾਨੂੰ ਇਸ ਗੱਲ ਦਾ ਤਾਂ ਪਤਾ ਨਹੀਂ ਕਿ ਤੁਹਾਡੇ ਹਾਲਾਤ ਚੰਗੇ ਆ ਕਿ ਮਾੜੇ ਆ, ਤੇ ਬਾਕੀ ਇਹ ਹੈ ਕਿ ਇਸ ਵਾਰ ਤੇ ਮੈਂ ਆਇਆ ਇਕੱਲਾ, ਤੇ ਜੇ ਤਾਂ ਤੁਸੀਂ ਲੋਨ ਕਲੀਅਰ ਕਰ ਦਿੰਦੇ ਠੀਕ ਆ, ਨਹੀਂ ਤੇ ਅਗਲੀ ਵਾਰ ਨੂੰ ਸਾਡੇ ਨਾਲ ਵਕੀਲ ਤੇ ਪੁਲਿਸ ਆਊਗੀ ਤੇ ਸਾਨੂੰ ਫਿਰ ਤੁਹਾਡੀ ਕੁਰਕੀ ਨਾ ਕਰਨੀ ਪੈ ਜੇ ਮਜਬੂਰਨ ਹੋ ਕੇ।
ਉਹ ਨਹੀਂ ਨਹੀਂ ਸਰ, ਆਪਾਂ ਲਿਮਟ ਤਾਰਾਂਗੇ ਤੁਹਾਡੀ, ਤੁਸੀਂ ਫਿਕਰ ਹੋ ਕੇ ਰਹੋ, ਕੋਈ ਗੱਲ ਨਹੀਂ। ਅਸੀਂ ਆਪਣਾ ਵਿਵਹਾਰ ਨਾ ਸਿੱਧਾ ਕਰ ਲਾਂਗੇ, ਥੋੜ੍ਹਾ ਸਮਾਂ ਵਾ, ਇਹ ਲੰਘ ਗਿਆ ਨਾ ਸਾਡੇ ਹਾਲਾਤ ਆਪੇ ਠੀਕ ਹੋ ਜਾਣੇ ਆ।
ਵੇਖੋ ਗੁਰਨਾਮ ਸਿੰਘ ਜੀ, ਸਾਨੂੰ ਸਮੇਂ ਦਾ ਨਹੀਂ ਪਤਾ ਤੁਹਾਡੇ ਕੋਲ ਕਦੋਂ ਆ ਤੇ ਕਦੋਂ ਨਹੀਂ, ਪਰ ਤੁਹਾਨੂੰ ਅਸੀਂ ਇੱਕ ਮਹੀਨੇ ਦੀ ਮੁਹਲਤ ਦਿੰਦੇ ਹਾਂ, ਇੱਕ ਮਹੀਨੇ ਦੇ ਵਿੱਚ ਉਹ ਜਾਣ ਕੇ ਤੁਸੀਂ ਆਪਣਾ ਸਾਰਾ ਲੈਣ ਦੇਣਾ ਉਹ ਸਹੀ ਕਰ ਲਓ।
ਉਹ ਨਹੀਂ ਨਹੀਂ ਸਰ, ਇੱਕ ਮਹੀਨੇ 'ਚ ਕਿੱਦਾਂ ਕਰ ਸਕਦੇ ਆ, ਰਕਮ ਬੜੀ ਆ, ਥੋੜ੍ਹਾ ਸਮਾਂ ਹੁਣ ਦਿਓ, ਘੱਟੋ ਸਾਲ ਦਾ ਮੌਕਾ ਦਿਓ।
ਨਹੀਂ ਨਹੀਂ ਗੁਰਨਾਮ ਸਿੰਘ ਜੀ, ਸਾਲ ਸੂਲ ਦਾ ਮੌਕਾ ਨਹੀਂ ਗਾ ਮਿਲਣਾ ਤੁਹਾਨੂੰ, ਅੱਗੇ ਬਹੁਤ ਸਾਲ ਲੰਘ ਗਏ ਆ।
ਮੈਂ ਇੱਥੇ ਆ ਜਾਓ।
ਗੱਲ ਪਤਾ ਕੀ ਹੈ ਗੁਰਨਾਮ ਸਿੰਘ ਜੀ, ਉਦੋਂ ਆਪਾਂ ਲੋਕ ਜਿਹੜੇ ਸੋਚਦੇ ਨਹੀਂ ਗੇ ਤੇ ਵੱਡੀਆਂ ਵੱਡੀਆਂ ਚੀਜ਼ਾਂ ਆਪਾਂ ਲੈ ਆਉਂਦੇ ਹਾਂ ਜਿਨ੍ਹਾਂ ਦੀ ਸਾਨੂੰ ਕੋਈ ਲੋੜ ਵੀ ਨਹੀਂ ਹੁੰਦੀ।
ਹਾਂਜੀ ਹਾਂਜੀ
ਪੁੱਤ, ਮੈਂ ਤੇ ਹੱਥ ਜੋੜਦੀ ਆ ਵੀ ਮੇਰੇ ਪੁੱਤ ਦੇ ਸਿਰ ਤੇ ਬੜਾ ਹੀ ਕਰਜ਼ਾ ਵਾ ਤੇ ਆਹੋ ਫਸਲ ਦੀਆਂ ਚਾਰ ਛਿੱਲੜਾਂ ਹੁੰਦੀਆਂ ਵਾ। ਕੋਈ ਨਹੀਂ, ਸਾਨੂੰ ਮੌਕਾ ਪੁੱਤ ਦਿਓ ਤੁਸੀਂ, ਹੌਲੀ ਹੌਲੀ ਆਪੇ ਮੇਰੇ ਪੁੱਤ ਨੇ ਲਾ ਦੇਣੇ ਆ ਪੈਸੇ।
ਵੇਖੋ ਮਾਤਾ ਜੀ, ਹੱਥ ਜੋੜਨ ਦੀ ਤੁਹਾਨੂੰ ਕੋਈ ਲੋੜ ਨਹੀਂ ਹੈਗੀ। ਬਾਕੀ ਬੈਂਕ ਨੇ ਸਾਰੀ ਕਾਗਜ਼ੀ ਕਾਰਵਾਈ ਕੀਤੀ ਆ ਤੇ ਅਸੀਂ ਵੀ ਹੁਕਮ ਦੇ ਬੱਧੇ ਆ ਜੀ। ਜੋ ਸਾਨੂੰ ਪਿੱਛੋਂ ਹੁਕਮ ਆਇਆ ਅਸੀਂ ਤੁਹਾਨੂੰ ਦੱਸਤਾ ਕਿ ਸਾਨੂੰ ਮਹੀਨੇ ਦਾ ਟਾਈਮ ਉਹਨਾਂ ਕਿਹਾ ਵਾ ਕਿ ਘੱਟ ਤੋਂ ਘੱਟ ਮਹੀਨੇ ਦਾ ਟਾਈਮ ਦੇ ਦਿਓ ਉਹਨਾਂ ਨੂੰ। ਤੇ ਚਲੋ ਅਸੀਂ ਆਨੇ ਆ ਕਿ ਰਕਮ ਵੱਡੀ ਆ, ਮੰਨਦੇ ਆ ਕਿ ਤੁਹਾਡੀ ਮਾਤਾ ਬਿਮਾਰ ਸੀ, ਤੇ ਤੁਸੀਂ ਜਿਹੜਾ ਇੰਟਰਸਟ ਵਾ ਉਹ ਤੇ ਤਾਰ ਦਿਓ।
ਹਾਂਜੀ। ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਸਰ, ਪਤਾ ਜੱਟ ਕਿਤੇ ਨਹੀਂ ਭੱਜ ਸਕਦਾ, ਸੌ ਥਾਂ ਤੇ ਆਪਾਂ ਸਾਈਨ ਕੀਤੇ ਆ, ਕਿੱਧਰ ਬੰਦਾ ਭੱਜੂਗਾ? ਤੇ ਕੋਈ ਗੱਲ ਨਹੀਂ, ਤੁਸੀਂ ਇੱਕ ਸਾਲ ਦਾ ਸਮਾਂ ਦਿਓ, ਅਸੀਂ ਸਾਲ ਦੇ ਅੰਦਰ ਅੰਦਰ ਤੁਹਾਡਾ ਜਿਹੜਾ ਵਿਆਜ ਹੈ ਨਾ ਸਾਰਾ ਲਾ ਦਾਂਗੇ ਤੇ ਲਿਮਟ ਜਿਹੜੀ ਰੈਗੂਲਰ ਕਰ ਲਾਂਗੇ ਆਪਾਂ।
ਗੁਰਨਾਮ ਸਿੰਘ ਜੀ, ਤੁਸੀਂ ਤਾਂ ਇੱਦਾਂ ਆਖਣ ਦੇ ਜਿੱਦਾਂ ਤੁਸੀਂ ਮਾਸੀ ਕੋਲ ਪੈਸੇ ਲਏ ਹੁੰਦੇ ਕਿ ਇੱਕ ਮਹੀਨਾ ਰੁ- ਸਾਲ ਰੁਕ ਜਾਓ। ਇਹ ਕੋਈ ਬੈਂਕ ਦੇ ਕਾਇਦੇ ਕਾਨੂੰਨ ਹੁੰਦੇ ਆ, ਠੀਕ ਹੈ ਜੀ। ਬਾਕੀ ਮੈਂ ਤੁਹਾਨੂੰ ਅੱਗੇ ਵੀ ਗੱਲ ਦੱਸੀ ਹੈ, ਜੇ ਤੁਸੀਂ ਵਿਆਜ ਤਾਰ ਦੋਗੇ ਮਹੀਨੇ ਤੱਕ ਠੀਕ ਆ, ਨਹੀਂ ਤੇ ਬੈਂਕ ਨੇ ਆਪਣੀ ਕਾਰਵਾਈ ਕਰ ਲੈਣੀ ਆ, ਕੋਰਟ 'ਚ ਸਮ ਤੁਹਾਨੂੰ ਸੰਮਣ ਆ ਜਾਣੇ ਆ ਤੇ ਬਾਕੀ ਕੋਰਟ ਦੇ ਰਾਹੀਂ ਨਾ ਪੈਸੇ ਲੈ ਲੈਣੇ ਆ। ਤੁਹਾਨੂੰ ਪਤਾ ਕਿ ਤੁਸੀਂ ਸਾਈਨ ਸਾਰੇ ਥਾਂ ਕੀਤੇ ਆ ਤੇ ਬਾਕੀ ਇਹਨਾਂ ਨੇ ਨਿਲਾਮੀ ਕਰਾ ਲੈਣੀ ਆ।
ਹਾਂਜੀ ਹਾਂਜੀ। ਉਹ ਨਹੀਂ ਨਹੀਂ ਸਰ, ਇੱਦਾਂ ਨਾ ਕਰੋ, ਸਾਡੀ ਬਦਨਾਮੀ ਬੜੀ ਹੋਣੀ ਆ।
ਤੇ ਜੇ ਬਦਨਾਮੀ ਤੋਂ ਡਰ ਹੁੰਦਾ ਨਾ, ਫਿਰ ਤੁਹਾਨੂੰ ਇੱਕ ਮਹੀਨਾ ਬਹੁਤ ਜ਼ਿਆਦਾ ਹੁੰਦਾ ਵਾ।
ਨਹੀਂ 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 ਪੁੱਤ, ਤੂੰ ਸਾਰੇ ਕੰਮ ਕਰਨੇ ਜਾਣਦਾ ਵਾ, ਤੂੰ ਸਾਡੀ ਗਰੀਬਾਂ ਦੀ ਥੋੜ੍ਹੀ ਬਹੁਤੀ ਮਦਦ ਕਰ।
ਇੰਟਰਸਟ ਜਮ੍ਹਾਂ ਕਰਾ ਦਿਓ।
ਅਸੀਂ ਏਡੀ ਛੇਤੀ ਪੈਸੇ ਨਹੀਂ ਦੇ ਸਕਦੇ ਤੇ ਨਾ ਸਾਡੇ ਕੋਲ ਦਿੱਤੇ ਜਾਣੇ ਆ। ਅਸੀਂ ਤੇ ਗਰੀਬ ਬੰਦੇ ਆ, ਅਸੀਂ ਕੀ ਕਰੀਏ, ਏਡੀ ਛੇਤੀ ਕਿੱਥੋਂ ਇੰਨਾ ਪੈਸਾ ਅਸੀਂ ਦੇਈਏ?
ਮਾਤਾ ਜੀ, ਹੁਣ ਤਾਂ ਤੁਸੀਂ ਆਖੀ ਜਾਂਦੇ ਗਰੀਬ ਜੇ, ਜਦੋਂ ਗੱਡੀਆਂ ਲੈਣ ਦੀਆਂ, ਕੋਠੀਆਂ ਪਾ ਲਈਆਂ, ਉਦੋਂ ਤੁਸੀਂ ਕਹਿੰਦੇ ਸਾਡੇ ਜਿਹੜਾ ਅਮੀਰ ਹੀ ਕੋਈ ਨਹੀਂ ਪਿੰਡ ਦੇ ਵਿੱਚ।
ਆ ਪੁੱਤ, ਸਮੇਂ ਸਮੇਂ ਦੀ ਗੱਲ ਹੁੰਦੀ, ਮੇਰੇ ਉੱਤੇ ਪੈਸਾ ਬੜਾ ਲੱਗਾ ਵਾ ਬਹੁਤ, ਮੇਰੇ ਪੁੱਤ ਨੇ ਪੈਸਾ ਲਾਇਆ।
ਮਾਤਾ ਜੀ, ਪੈਸਾ ਤੇ ਹੋਣ ਲੱਗਾ, ਲੋਨ ਤਾਂ ਤੁਸੀਂ ਅੱਜ ਤੋਂ ਛੇ ਸਾਲ ਪਹਿਲਾਂ ਚੁੱਕੇ ਆ, ਸੱਤ ਸਾਲ।
ਉਹ ਕੀ ਕਰੀਏ ਸਰ?
ਇੱਦਾਂ ਹੀ ਆ ਜ਼ਿਮੀਂਦਾਰਾਂ ਦਾ, ਇੱਦਾਂ ਹੀ ਹੁੰਦਾ, ਵੇਖਣ ਨੂੰ ਲੱਗਦਾ ਵਾ, ਕਰਜ਼ੇ ਨਾਲ ਭਰੇ ਹੁੰਦੇ ਆ ਇੱਦਾਂ ਹੀ, ਕਦੀ ਕੋਈ ਕੰਮ ਪੈ ਜਾਂਦਾ, ਕਦੀ ਕੋਈ ਕੰਮ ਪੈ ਜਾਂਦਾ। ਤੇ ਪੁੱਤ ਕੋਈ ਗੱਲ ਨਹੀਂ, ਤੂੰ ਮੇਰਾ ਪੁੱਤ ਮੈਨੂੰ ਸਿਆਣਾ ਹੀ ਲੱਗਣ ਡਿਆ, ਤੂੰ ਕਰ ਸਾਡੀ ਥੋੜ੍ਹੀ ਬਹੁਤੀ ਮਦਦ।
ਵੇਖੋ ਮਾਤਾ ਜੀ, ਜੇ ਤੁਸੀਂ ਜ਼ਿਆਦਾ ਆਂਦੇ ਜੇ ਨਾ, ਤਿੰਨ ਮਹੀਨੇ ਵੱਧ ਤੋਂ ਵੱਧ ਮੈਂ ਮੁਹਲਤ ਦੇ ਸਕਦਾ ਵਾਂ, ਇਹ ਤੋਂ ਵੱਧ ਨਹੀਂ ਜੀ ਆਪਾਂ ਨੂੰ ਮੁਹਲਤ ਦੇ ਸਕਦੇ ਤੁਹਾਨੂੰ। ਜੇ ਤੇ ਤੁਹਾਡੇ ਕੋਲ ਤਿੰਨ ਮਹੀਨੇ ਦੇ ਵਿੱਚ ਵਿੱਚ ਕਰ ਦਿੰਦੇ ਠੀਕ ਜੇ, ਨਹੀਂ ਤੇ ਫਿਰ ਤੁਹਾਡੇ ਤੇ ਕਾਨੂੰਨੀ ਕਾਰਵਾਈ ਹੋ ਜਾਣੀ ਜੀ।
ਚਲੋ
ਅੱਗੇ ਮੇਰੇ ਪੁੱਤ ਨੇ ਕਰਜ਼ਾ ਚੁੱਕ ਚੁੱਕ ਕੇ ਮੇਰੇ ਉੱਤੇ ਬੜਾ ਪੈਸਾ ਲਾਇਆ ਵਾ, ਜੇ ਮੇਰੇ ਤੇ ਨਾ ਲੱਗਦਾ ਤੇ ਅਸੀਂ ਉਹੀ ਕਰਜ਼ਾ ਲਾਹ ਦਿੰਦੇ।
ਤੁਹਾਨੂੰ ਕੀ ਦੱਸੀਏ ਮੰਜਾ ਸਾਹਿਬ, ਸਿਆਣਿਆਂ ਆਂਦੇ ਹੁੰਦੇ ਨਾ, ਝੱਗਾ ਚੁੱਕੀਏ ਨਾ ਢਿੱਡ ਆਪਣਾ ਨੰਗਾ ਹੁੰਦਾ। ਸਾਡੀ ਭੈਣ ਨੇ ਨਾ ਸਾਨੂੰ ਬਹੁਤ ਦੁਖੀ ਕੀਤਾ, ਉਹਦੀ ਨਾ ਜ਼ਮੀਨ ਚੜ ਗਈ ਆ ਤੇ ਸਾਨੂੰ ਨਾ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੀ, ਮੈਨੂੰ ਹਿੱਸਾ ਦਿਓ ਮੇਰਾ।
ਵੇਖੋ ਗੁਰਨਾਮ ਸਿੰਘ ਜੀ, ਇਹਦੇ ਘਰ ਘਰ ਦਾ ਇਹੋ ਹਾਲ ਵਾ। ਬਾਕੀ ਜੇ ਉਹਦੇ ਨਾਂ ਚੜੀਏ ਨਾ, ਉਹ ਤੇ ਉਹਨੇ ਖੜਨੀ ਆ। ਹੁਣ ਤੁਸੀਂ ਉਹਦੀ ਜ਼ਮੀਨ ਵੀ ਦੱਬਣ ਨੂੰ ਫਿਰਦੇ ਜੇ ਇਸ ਹਿਸਾਬ ਨਾਲ ਤੇ।
ਉਹ ਨਹੀਂ ਨਹੀਂ ਸਰ, ਸਾਨੂੰ ਕੀ ਲੋੜ ਦੱਬਣ ਦੀ, ਅਸੀਂ ਤਾਂ ਨੇ ਵੀ ਸਾਡੀ ਇਹ ਵੀ ਲੈ ਜਾ, ਸਾਡਾ ਪਿੱਛਾ ਛੱਡ। ਕਦੀ ਮੈਨੂੰ ਥਾਣੇ ਫੜਾਉਣ ਦੀ, ਕਦੀ ਕੁਛ ਕਰਦੀ ਆ, ਸਾਡਾ ਜੀਣਾ ਹਰਾਮ ਕੀਤਾ ਉਹਨੇ।
ਚਲੋ ਜੀ, ਇਹ ਤੁਹਾਡੀ ਪ੍ਰੋਬਲਮ ਆ ਤੇ ਮੈਂ ਤੁਹਾਨੂੰ ਫੇਰ ਦੱਸ ਚੱਲਿਆ ਜੀ ਕਿ ਤਿੰਨ ਮਹੀਨੇ ਤੁਹਾਡੇ ਕੋਲ ਵਕਬਾ ਜੇ ਤੇ ਤਿੰਨਾਂ ਮਹੀਨਿਆਂ ਤੋਂ ਪਹਿਲਾਂ ਪਹਿਲਾਂ ਆਣ ਕੇ ਆਪਣਾ ਲੈਣ ਦੇਣ ਜਿਹੜਾ ਕਲੀਅਰ ਕਰ ਲਿਓ, ਨਹੀਂ ਤੇ ਮੁੜ ਕੇ ਨਾ ਕਿਉਂਕਿ ਦੱਸਿਆ ਨਹੀਂ, ਮੁੜ ਕੇ ਕਾਨੂੰਨੀ ਕਾਰਵਾਈ ਹੋ ਜਾਣੀ ਜੀ।
ਚਲੋ ਠੀਕ ਆ ਸਰ, ਕਰਦੇ ਮਸਲਾ ਤੁਹਾਡਾ ਕੋਈ।
ਠੀਕ ਆ ਜੀ।
ਪੁੱਤ ਹੁਣ ਕੀ ਕਰਾਂਗੇ, ਕਿੱਥੋਂ ਇੰਨਾ ਕਰਜ਼ਾ ਦਾਂਗੇ?
ਮੰਮੀ, ਮੈਨੂੰ ਤਾਂ ਆਪ ਸਮਝ ਲੱਗਦੀ ਕਿ ਆਪਾਂ ਕਰਾਂਗੇ ਕੀ, ਕਿੱਥੋਂ ਕਰਜ਼ਾ ਲਾਵਾਂਗੇ ਇੰਨਾ।
ਤੁਸੀਂ ਦਿਲ ਛੋਟਾ ਨਾ ਕਰੋ, ਕੋਈ ਗੱਲ ਨਹੀਂ, ਕੋਈ ਨਾ ਕੋਈ ਹੱਲ ਜ਼ਰੂਰ ਹੋ ਜਾਊਗਾ। ਤੇ ਜੇ ਅਸੀਂ ਏਦਾਂ ਢੇਰੀ ਢਾਹ ਕੇ ਬਹਿ ਗਏ ਨਾ ਤੇ ਫੇਰ ਬੜੀ ਮੁਸ਼ਕਲ ਹੋ ਜਾਣੀ ਆ। ਪੈਸੇ ਹੀ ਆ, ਬੰਦਿਆਂ ਤੇ ਚੜ੍ਹਦੇ ਆ, ਉਤਰਦੇ ਵੀ ਆ। ਕੋਈ ਗੱਲ ਨਹੀਂ, ਐਵੇਂ ਨਾ ਏਦਾਂ ਕਰੀ ਜਾਓ।
ਚੁੱਪ ਕਰ ਮੇਰਾ ਪੁੱਤ, ਸਾਰੇ ਬੰਨੇ ਸਤਾ ਮਿਲਣ ਡਿਆ ਸਾਨੂੰ। ਜੇ ਕੁੜੀ ਸਾਡੀ ਆ, ਉਹਨੇ ਸਾਨੂੰ ਬੜਾ ਸਤਾਇਆ। ਹੁਣ ਆ ਬੈਂਕ ਵਾਲੇ ਹੀ ਉਹ, ਇਹਨਾਂ ਨੇ ਸਾਡੀ ਜਾਨ ਛੱਡਣੀ। ਕੀ ਕਰਾਂਗੇ, ਕਿੱਧਰ ਨੂੰ ਜਾਵਾਂਗੇ?
ਉਹ ਜੇ ਪੁਲਿਸ ਲੈ ਕੇ ਆ ਗਏ ਤੇ ਬਦਨਾਮੀ ਬੜੀ ਹੋਣੀ ਓ, ਇਹਨਾਂ ਜਲੂਸ ਬਹੁਤ ਕੱਢਣਾ ਪਿੰਡ 'ਚ ਸਾਡਾ।
ਉਹ ਨਹੀਂ ਕੱਢਦੇ ਪੁਲਿਸ, ਕੀ ਹੋ ਸਾਨੂੰ ਡਾਂਗ ਮਾਰ ਦੇਣ ਲੱਗੇ। ਅੱਗੇ ਰਾਜਵਿੰਦਰ ਨੇ ਘਲਾਈ ਤੇ ਕੀ ਗੋਲੀ ਵੱਜ ਗਈ।
ਤੇ ਉਹ ਗੱਲ ਅਲੱਗ ਹੀ, ਜਿਹੜਾ ਬੈਂਕ ਦਾ ਮਸਲਾ ਹੁੰਦਾ ਨਾ, ਇਹ ਜਲੂਸ ਬੜਾ ਕੱਢਦੇ ਪਿੰਡ 'ਚ। ਮੈਨੂੰ ਪਤਾ ਨਾ ਇਹਨਾਂ ਬੋਰਡ ਲਾਉਣਾ ਕੁਰਕੀ ਦਾ।
ਤੁਸੀਂ ਏਦਾਂ ਕਰੋ ਵੀ ਕਿਸੇ ਸਰਪੰਚ ਨੂੰ ਨਾਲ ਲੈ ਕੇ ਤੇ ਬੈਂਕ 'ਚ ਜਾਓ। ਹਾਂ, ਕਿ ਸਿਆਣੇ ਬੰਦੇ ਦੀ ਗੱਲ ਮੰਨ ਲੈਂਦੇ ਆ ਵੀ ਪਿੰਡ ਦਾ ਮੋਹਤਬਾਰ ਆਇਆ ਵਾ। ਤੇ ਨਾਲੇ
ਮੈਂ ਤੇਰੀ ਗੱਲ ਮੰਨਦਾ ਵਾਂ ਸਰਪੰਚ ਦੀ ਗੱਲ, ਪਰ ਨਹੀਂ, ਇਹ ਕਿਸੇ ਦੀ ਨਹੀਂ ਮੰਨਦੇ। ਇਹਨਾਂ ਦੇ ਆਪਣੇ ਕਾਨੂੰਨ ਹੁੰਦੇ, ਇਹਨਾਂ ਨੂੰ ਬਸ ਪੈਸਾ ਚਾਹੀਦਾ ਪੈਸਾ, ਬੰਦਾ ਭਾਵੇਂ ਮਰੇ ਤੇ ਭਾਵੇਂ ਜੀਵੇ।
ਇੱਕ ਵਾਰੀ ਜਾ ਕੇ ਤੇ ਵੇਖੋ, ਏਦਾਂ ਢੇਰੀ ਢਾਹ ਕੇ ਬੈਠਿਆਂ ਕੀ ਹਾਸਲ ਹੋਊਗਾ? ਜਾਓ, ਮੇਰੀ ਗੱਲ ਸੁ- ਮੰਨੋ ਤੁਸੀਂ ਤੇ ਸਰਪੰਚ ਵੱਲ ਜਾਓ।
ਚੱਲ ਠੀਕ ਆ, ਜਾਨਾ ਮੈਂ।
ਮੇਰੇ ਪੁੱਤ ਨੂੰ ਤੇ ਕੋਈ ਨਾ ਕੋਈ ਬਿਪਤਾ ਪਈ ਰਹਿੰਦੀ ਆ। ਕੀ ਕਰੀਏ, ਕਿੱਧਰ ਚੱਲ ਜਾਈਏ, ਕੋਈ ਸਮਝ ਨਹੀਂ ਲੱਗਦੀ।
ਪਤਾ ਨਹੀਂ ਰੱਬ ਨੇ ਸਾਰੀਆਂ ਮੁਸੀਬਤਾਂ ਨਾ ਸਾਡੇ ਹੀ ਲੇਖਾਂ ਦੇ ਵਿੱਚ ਲਿਖ ਦਿੱਤੀਆਂ ਵਾ।
ਹਾਏ
ਆਹ ਅੰਤਰੇ ਦੋ ਸਾਲ ਹੋ ਗਏ ਆ, ਅਸੀਂ ਤਾਂ ਕਿਸੇ ਨਾ ਕਿਸੇ ਬੰਨੇ ਨਾ ਨਵੀਂ ਮੁਸੀਬਤ ਦੇ ਵਿੱਚ ਫੰਦੇ ਜਾਂਦੇ ਆ। ਸਮਝ ਨਹੀਂ ਆਉਂਦੀ ਵੀ ਕੀ ਕਰੀਏ ਤੇ ਕੀ ਨਾ ਕਰੀਏ।
ਇਹ ਤਾਂ ਆਂਦੀਆਂ ਸਰਪੰਚ ਚੱਲ ਜਾ, ਤੇ ਸਰਪੰਚ ਚੱਲ ਜਾ ਕਰੂੰ ਵੀ ਕੀ ਮੈਂ? ਹੋਰ ਬਦਨਾਮੀ ਜ਼ਿਆਦਾ ਹੋਣੀ ਪਿੰਡ 'ਚ, ਜਿੱਥੇ ਕਿਸੇ ਨੇ ਸੁਣ ਲਿਆ ਲੋਕਾਂ ਮਖੌਲ ਕਰਨੇ ਆ ਵੀ ਕਰਜ਼ੇ ਦੇ ਥੱਲੇ ਆਇਆ, ਹੁਣ ਮਰੂਗਾ ਖੋ ਖਾ ਕੇ। ਇਦਾਂ ਕਰਦਾ ਵਾਂ, ਮੈਂ ਕਿਸੇ ਦੇ ਵੱਲ ਨਹੀਂ ਜਾਂਦਾ। ਨਾਲੇ ਸਰਪੰਚ ਨੇ ਕਿਹੜਾ ਮੇਰਾ ਕਰਜ਼ਾ ਤਾਰ ਦੇਣਾ, ਤਾਰਨਾ ਤਾਂ ਮੈਨੂੰ ਹੀ ਪੈਣਾ ਵਾ। ਜਦੋਂ ਮੇਰੇ ਕੋਲ ਹੈ ਹੀ ਦਵਾਨੀ ਕੋਈ ਨਹੀਂ, ਮੈਂ ਤਾਰੂੰ ਕਿੱਥੇ? ਇਦਾਂ ਕਰਦਾ, ਜੀ ਤੇ ਕਰਦਾ ਕੋ ਖਾ ਕੇ ਮਰ ਜਾ, ਨਾਲੇ ਸਿਆਪਾ ਨਿਬੜ ਜੂ, ਨਾ ਕਰਜ਼ਾ ਦੇਣਾ ਪਊ ਤੇ ਨਾਲੇ ਉਹਦੀ ਸਗਾਤ ਮੈਨੂੰ ਸਤਾਉਂਦੀ ਨਾ, ਉਹਦੇ ਠੰਡ ਕਾਲਜੇ ਨੂੰ ਠੰਡ ਪੈ ਜੂਗੀ।
ਇਹਨਾਂ ਨੂੰ ਤੇ ਆਖਿਆ ਸੀ ਸਰਪੰਚ ਵੱਲ ਜਾਓ, ਤੇ ਇਹ ਤੂੜੀ ਵਾਲੇ ਅੰਦਰ ਕੀ ਕਰਨ ਵੜ ਗਿਆ? ਵੇਖਾਂ ਤੇ ਸਹੀ ਜਾ ਕੇ।
ਤੇ ਮੇਰਾ ਜੀ ਕਰਦਾ ਨਾ ਖਾ ਕੇ ਕੋ ਮਰ ਹੀ ਜਾਵਾਂ। ਤੇ ਦਵਾਈ ਰੱਖੀ ਤਾਂ ਹੈਗੀ ਸੀ ਮੈਂ ਚੂਹੇ ਮਾਰਨ ਵਾਲੀ, ਉਹ ਖਾ ਕੇ ਸਿਆਪਾ ਨਿਬੇੜ ਦੇਣਾ ਅੱਜ ਮੈਂ ਆਪਣਾ।
ਹਾਏ ਹਾਏ, ਆ ਕੀ ਕਰ ਲਿਆ ਤੁਸੀਂ? ਹਾਏ ਹਾਏ, ਹੱਦ ਹੋ ਗਈ। ਇਹ ਕੀ ਪੀਤਾ ਜੇ ਤੁਸੀਂ? ਦੱਸੋ ਮੈਨੂੰ ਪਹਿਲਾਂ, ਦੱਸੋ ਇਹ ਕੀ ਖਾਦਾ? ਹਾਏ, ਦੱਸਦੇ ਕਿਉਂ ਨਹੀਂ ਹੋ? ਕੁੰਦੇ ਕਿਉਂ ਨਹੀਂ ਤੁਸੀਂ ਕੁਛ? ਹਾਏ, ਤੁਸੀਂ ਇਹ ਕੀ ਕੀਤਾ? ਤੁਸੀਂ ਪਹਿਲਾਂ ਇਹ ਕੰਮ ਕਰ। Mummy, mummy,
ਹਾਏ ਰੱਬਾ, ਕੀ ਹੋ ਗਿਆ ਆ?
ਮੰਮੀ,
ਹਾਏ, ਕੀ ਹੋ ਗਿਆ ਆ?
ਮੰਮੀ, ਇਹਨਾਂ ਨੇ ਪਤਾ ਨਹੀਂ ਕੀ ਖਾ ਲਿਆ ਜੇ ਇੱਥੋਂ। ਆਹ ਸੀਸੀ ਪਈ।
ਹਾਏ ਹਾਏ, ਮੈਂ ਮਰ ਗਈ, ਕੀ ਹੋ ਗਿਆ ਵਾ?
ਹਾਏ, ਪਤਾ ਨਹੀਂ ਕੀ ਖਾਦਾ ਜੇ ਇਹਨਾਂ ਨੇ।
ਹਾਏ ਰੱਬਾ, ਛੇਤੀ ਕਰ, ਮੰਜੀ ਤੇ ਪਾ ਇਹਨੂੰ। ਹਾਏ, ਮੈਂ ਮਰ ਗਈ, ਕੀ ਹੋ ਗਿਆ ਆ?
ਹਾਏ ਰੱਬਾ।
ਹਾਏ ਹਾਏ ਹਾਏ, ਗੁਰਨਾਮ, ਕੀ ਕੀਤਾ ਈ ਉਹ? ਹਾਏ, ਮੈਂ ਮਰ ਗਈ, ਹੁਣ ਕਿੱਥੇ ਜਾਈਏ? ਬੈਠੀ ਕੀ ਕਰਨ ਰਹੀ ਆ? ਨੀ ਕਿਸੇ ਆਂਢ ਗੁਆਂਢ ਵੱਲ ਜਾ, ਨੀ ਕੋਈ ਖੜ ਇਹਨੂੰ ਕਿਤੇ ਹਸਪਤਾਲ ਜਾ, ਛੇਤੀ ਕਰ, ਛੇਤੀ ਕਰ, ਛੇਤੀ ਫੋਨ ਕਰਨੀ ਕਿਸੇ ਨੂੰ, ਨਹੀਂ ਇਹਨੂੰ ਲੈ ਜਾਓ।
ਮੰਮੀ, ਮੈਂ ਫੋਨ ਕਰਦੀ ਆ।
ਹਾਏ ਰੱਬਾ, ਵੇ ਪੁੱਤ, ਤੂੰ ਇਹ ਕੀ ਕੰਮ ਕੀਤਾ ਈ ਓ?
ਮੰਮੀ, ਫੋਨ ਨਹੀਂ ਚੁੱਕਣ ਡਿਆ ਕੋਈ।
ਹਾਏ ਹਾਏ ਰੱਬਾ ਵੇ, ਹਾਏ ਰੱਬਾ ਵੇ,
ਹੈਲੋ ਵੀਰ ਜੀ, ਛੇਤੀ ਸਾਡੇ ਘਰ ਆਇਓ, ਛੇਤੀ ਛੇਤੀ, ਬਾਹਲਾ ਟਾਈਮ ਨਾ ਲਾਇਓ। ਨਹੀਂ ਇਹਨਾਂ ਦਵਾਈ ਖਾ ਲਈ ਕੋਈ। ਆ ਜਾਓ ਮੇਰਾ ਵੀਰ। ਮੰਮੀ, ਕੀਤਾ ਫੋਨ ਆ ਗਵਾਂਢੀਆਂ ਦੇ ਮੁੰਡੇ ਨੂੰ, ਆਂਦਾ ਆ ਗਿਆ ਮੈਂ ਬਸ।
ਹਾਏ। ਨਹੀਂ ਨਾ ਨਹੀਂ, ਛੇਤੀ ਲੈ ਜਾ ਇਹਨੂੰ, ਛੇਤੀ।
ਪਾਣੀ ਲਿਆਵਾਂ ਘੁੱਟ? ਮੰਮੀ, ਇਹ ਤੇ ਹੋਸ਼ ਹੀ ਨਹੀਂ ਕਰਨ ਡਏ। ਹਾਏ ਰੱਬਾ।
ਹੈਲੋ, ਅ, ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਵੀਰ ਜੀ। ਹਾਲ ਹੂਲ ਕੀ ਪੁੱਛਦਾ ਤੂੰ, ਮੇਰੇ ਤੇ ਬੜੇ ਹੀ ਮਾੜੇ ਹਾਲ ਆ।
ਉਹ ਕੀ ਗੱਲ ਹੋਈ ਏ?
ਹੁਣ ਆ ਗਈ ਆ, ਭਾਜੀ ਤੇਰੇ ਨੇ ਦਵਾਈ ਖਾ ਲਈ ਆ।
ਹੈਂ, ਦਵਾਈ ਕਾਹਲੀ ਖਾ ਲਈ?
ਸਮਝ ਨਹੀਂ ਲੱਗਦੀ, ਸਾਡੇ ਤੇ ਤੇ ਮੁਸੀਬਤਾਂ ਦਾ ਜਿੱਦਾਂ ਪਹਾੜ ਹੀ ਟੁੱਟ ਗਿਆ ਹੁੰਦਾ ਵਾ।
ਨਾਲੇ ਕੀ ਗੱਲ, ਲੜਾਈ ਲੜੂਈ ਹੋ ਗਈ ਤੁਹਾਡੀ ਆਪਸ ਵਿੱਚ ਜਾਂ ਕੀ ਚੱਕਰ ਪੈ ਗਿਆ ਵਾ?
ਲੜਾਈ ਕਿੱਥੋਂ ਹੋਣੀ ਆ, ਲੜੇ ਤੇ ਅਸੀਂ ਕਦੀ ਹੈ ਹੀ ਨਹੀਂ ਆ। ਜੱਬ ਖਾਨਾ ਤੇ ਆ ਰਾਜਵਿੰਦਰ ਨੇ ਪਾਇਆ ਵਾ ਤੇ ਕੋਹ ਬੈਂਕ ਵਾਲਿਆਂ ਨੇ, ਬੈਂਕ ਵਾਲੇ ਹੀ ਆ ਗਏ, ਆਹੇ ਜੀ ਪੈਸੇ ਤਾਰੋ ਬੈਂਕ ਦੇ ਵਿੱਚ, ਤੇ ਆਂਦੇ ਤਿੰਨ ਮਹੀਨੇ ਦੀ ਮੋਹਲਤ ਦਿੰਨੇ ਆ। ਬਸ ਇੰਨੇ 'ਚ ਹੀ ਇਹਨਾਂ ਟੈਨਸ਼ਨ ਲਾ ਲਈ ਵੀ ਮੈਂ ਪੈਸੇ ਕਿੱਥੋਂ ਤਾਰੂੰਗਾ। ਅੱਗੇ ਤੁਹਾਨੂੰ ਪਤਾ ਮੰਮੀ ਤੇ ਬੜੇ ਲੱਗ ਗਏ ਆ।
ਤੇ ਗੱਲ ਪੈਸਿਆਂ ਦੀ, ਪੈਸੇ ਮੈਂ ਕੋਈ ਨਾ ਮੈਂ ਕਰ ਦਿੰਦਾ ਇੱਧਰੋਂ, ਕੋਈ ਚੱਕਰ ਨਹੀਂ ਹੈਗਾ। ਤੇ ਤੁਸੀਂ ਇਹ ਕੰਮ ਇਹ ਕੰਮ ਇਹ ਕੰਮ ਕਿਉਂ ਕੀਤਾ ਇਹਨਾਂ ਨੇ?
ਵੇਖੋ ਵੀਰ ਜੀ, ਇੰਨੇ ਪੈਸੇ ਕਿੱਥੋਂ ਕਰ ਲੈਣੇ ਤੁਸੀਂ? ਅੱਠ ਦਸ ਲੱਖ ਰੁਪਈਆ ਕੋਈ ਖੇਡ ਵਾ? ਬਸ ਵੀਰ, ਹੁਣ ਤੂੰ ਇੰਨਾ ਕੁ ਕੰਮ ਕਰ ਦੇ ਵੀ ਭਾਜੀ ਤੇਰਾ ਹਸਪੀਟਲ ਦੇ ਵਿੱਚ ਵਾ, ਤੇ ਰੁਪਈਆ ਪੰਜਾਹ ਕੁ ਹਜ਼ਾਰ ਰੁਪਈਆ ਲੈ ਕੇ ਨਾ ਤੇ ਹਸਪੀਟਲ ਦੇ ਵਿੱਚ ਛੇਤੀ ਆ ਜਾ। ਡਾਕਟਰਾਂ ਨੇ ਮੰਗੇ ਆ, ਉਹਨਾਂ ਚਿਰ ਕਹਿੰਦੇ ਇਲਾਜ ਨੂੰ ਹੱਥ ਨਹੀਂ ਪਾਉਣਾ, ਅਸੀਂ ਕਰਨਾ ਨਹੀਂ ਇਹਦਾ ਇਲਾਜ।
ਤੁਸੀਂ ਭੈਣ ਜੀ ਫਿਕਰ ਨਾ ਕਰੋ, ਮੈਂ ਆਪਣੇ ਨਾ ਕੁਝ ਸਮੇਂ ਤੱਕ ਪਹੁੰਚਦਾ ਵਾਂ, ਠੀਕ ਆ? ਬਸ ਮੈਂ ਤੁਹਾਡੇ ਕੋਲ ਅੱਧੇ ਘੰਟੇ ਦੇ ਵਿੱਚ ਵਿੱਚ ਆ ਗਿਆ।
ਮੇਰਾ ਮੇਰਾ ਵੀਰ ਛੇਤੀ ਆ ਜੀ, ਮੈਨੂੰ ਤੇ ਬੜਾ ਹੀ ਹੋਰ ਤਰ੍ਹਾਂ ਹੋਈ ਜਾਂਦਾ ਇਹਨਾਂ ਨੂੰ ਵੇਖ ਕੇ।
ਹਾਂਜੀ ਹਾਂਜੀ, ਠੀਕ ਹੈ। ਕੋਈ ਨਾ ਭੈਣ ਜੀ, ਮੈਂ ਆ ਗਿਆ। ਯਾਰ ਅਸਲ ਵਿੱਚ ਪੈਸੇ ਤੇ ਮੇਰੇ ਕੋਲ ਥੋੜ੍ਹੇ ਆ ਅਤੇ ਭਾਈਏ ਦੀ ਜ਼ਿੰਦਗੀ ਬਚਾਉਣੀ ਵੀ ਜ਼ਰੂ ਜ਼ਰੂਰੀ ਆ, ਕਿਉਂਕਿ ਜੇ ਮੰਨ ਲਓ ਪੈਸੇ ਉੱਥੇ ਨਾ ਪਹੁੰਚੇ ਤਾਂ ਇੱਦਾਂ ਤਾਂ ਆਪਣੇ ਘਰ ਬਰਬਾਦ ਹੋ ਜੂ ਉਹਨਾਂ ਦਾ। ਮੈਨੂੰ ਬਈ ਕੁਝ ਕਰਨਾ ਪੈਣਾ ਵਾ। ਮੈਂ ਇੱਦਾਂ ਕਰਦਾ, ਜਿਹੜੀ ਮੱਝ ਆ ਮੱਝ ਵੇਚ ਦਿੰਦਾ ਫਿਰ ਮੈਂ, ਨਾਲੇ ਪੈਸਿਆਂ ਦਾ ਇੰਤਜ਼ਾਮ ਹੋ ਜਾਊਗਾ ਅਤੇ ਫਿਰ ਮੈਂ ਨਾਲੇ ਉਹਨਾਂ ਕੋਲ ਲਿਜਾਣ ਵਾਲਾ ਬਣੂਗਾ। ਭਾਜੀ ਆਹ ਕੀ ਕੰਮ ਕੀਤਾ ਤੁਸੀਂ? ਕਰਜ਼ੇ ਤਾਂ ਆਪਣੇ ਜੱਟਾਂ ਸਿਰ ਚੜ੍ਹਦੇ ਰਹਿੰਦੇ ਆ, ਪਰ ਇਹਦਾ ਮਤਲਬ ਇਹ ਥੋੜ੍ਹਾ ਕਿ ਜ਼ਿੰਦਗੀ ਤੁਸੀਂ ਖਰਾਬ ਹੀ ਕਰ ਲੈਣੀ ਆਪਣੀ।
ਬਾਊ ਕੀ ਕਰੇ ਬੰਦਾ, ਜਦੋਂ ਆਪਣੇ ਹੀ ਦੁਸ਼ਮਣ ਬਣ ਜਾਣ ਨਾ ਤੇ ਬੰਦੇ ਨੂੰ ਬਚਦਾ ਕੱਖ ਨਹੀਂ ਆ। ਸਾਡੀ ਭੈਣ ਨੇ ਨਾ ਸਾਡਾ ਜੀਣਾ ਹਰਾਮ ਕਰਤਾ ਸੀ ਤੇ ਉਧਰੋਂ ਬੈਂਕ ਵਾਲੇ ਇੰਨਾ ਤੰਗ ਕਰਦੇ ਸੀ ਨਾ, ਫਿਰ ਮੈਂ ਸਮਝਿਆ ਵੀ ਇਹ ਜ਼ਿੰਦਗੀ ਨੂੰ ਖਤਮ ਹੀ ਕਰ ਦੇਣਾ ਮੈਂ।
ਨਹੀਂ ਨਹੀਂ ਭਾਜੀ, ਆਹ ਕੰਮ ਗਲਤ ਕੀਤਾ ਹੈ ਤੁਸੀਂ।
ਵੇਖੋ ਵੀਰ ਜੀ, ਇਹਨਾਂ ਨੇ ਤਾਂ ਆਪਣੀ ਜ਼ਿੰਦਗੀ ਖਤਮ ਕਰਨ ਬਾਰੇ ਸੋਚ ਲਿਆ, ਪਰ ਸਾਡੇ ਬਾਰੇ ਤਾਂ ਸੋਚਦੇ। ਮੰਮੀ ਆ, ਉਹ ਢਿੱਲੀ ਮੱਠੀ ਰਹਿੰਦੀ ਆ, ਬੱਚੇ ਨਿੱਕੇ ਨਿੱਕੇ ਆ, ਘਰ ਦੇ ਸੌ ਖਰਚੇ ਹੁੰਦੇ ਆ, ਇਹਨਾਂ ਦੇ ਸਿਰ ਤੇ ਹੀ ਘਰ ਵਾ। ਜੇ ਇਹ ਕਮਾਉਣਗੇ ਲਿਆਉਣਗੇ ਤੇ ਫੇਰ ਹੀ ਅਸੀਂ ਵਰਤਾਂਗੇ। ਜੇ ਅਸੀਂ ਇਦਾਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਜਾਂਗੇ, ਤੁਸੀਂ ਤਾਂ ਆਪਣੀ ਜ਼ਿੰਦਗੀ ਖਤਮ ਕਰ ਲਓਗੇ ਤੇ ਅਸੀਂ ਕਿੱਥੇ ਜਾਵਾਂਗੇ? ਸਾਡੇ ਬਾਰੇ ਤਾਂ ਥੋੜਾ ਬੜਾ ਸੋਚਦੇ ਤੁਸੀਂ। ਜੇ ਮੈਂ ਨਾ ਵੇਂਦੀ ਤੇ ਪਤਾ ਨਹੀਂ ਕੀ ਬਣ ਜਾਣਾ ਸੀਗਾ।
ਗੁਰਨਾਮ, ਅੱਜ ਇਹ ਗਲਤੀ ਕੀਤੀ ਆ, ਗਾਂਹ ਇਦਾਂ ਦੀ ਕਿਤੇ ਗਲਤੀ ਕਰ ਨਾ ਲਵੀਂ, ਚੰਗਾ? ਹੁਣ ਤੇ ਤੈਨੂੰ ਛੇਤੀ ਛੇਤੀ ਇਹਨਾਂ ਨੇ ਖ- ਲੈ ਗਏ ਭੈਣ ਭਰਾ ਤੇ ਤੈਨੂੰ ਬਚਾ ਲਿਆ ਵਾ, ਤੇ ਨਾਲੇ ਵਧੀ ਨੂੰ ਆਂਦੇ ਹੁੰਦੇ ਢੋ ਮੇਲਾ, ਗਾਂਹ ਇਦਾਂ ਦਾ ਕੰਮ ਨਾ ਕਿਤੇ ਕਰਦੀ, ਚੰਗਾ? ਜ਼ਿੰਦਗੀ ਆ ਤੇ ਸਾਰਾ ਕੁਛ ਹੀ ਆ, ਤੇ ਜ਼ਿੰਦਗੀ ਖਤਮ ਹੋ ਗਈ ਤੇ ਸਾਰਾ ਕੁਝ ਹੀ ਗਿਆ।
ਵੇਖੋ ਜੀ, ਅਸੀਂ ਜੀ ਕਿੰਨੀ ਮੁਸ਼ਕਲ ਬਚਾਉਂਦੇ ਆ।
ਉਹ ਮੰਮੀ।
ਮੰਮੀ ਆ, ਇੰਨੀ ਢਿੱਲੀ ਰਹੀ ਆ ਕਿਤੇ, ਅਸੀਂ ਇੰਨਾ ਇਹਦੇ ਤੇ ਪੈਸਾ ਲਾਇਆ ਵਾ, ਤੇ ਤੁਹਾਡਾ ਇੰਨਾ ਨਾ ਦਿਮਾਗ ਕੰਮ ਕੀਤਾ ਵੀ ਅਸੀਂ ਆਪਣੀ ਮਾਂ ਦੇ ਮਗਰ ਇੰਨਾ ਭੱਜੇ ਫਿਰਦੇ ਰਹੇ ਆ, ਤੇ ਆ ਹੁਣ ਅਜਾਈ ਆ ਵੀਰ ਪੰਜਾਹ ਸੱਠ ਹਜ਼ਾਰ ਰੁਪਈਆ ਲਾ ਕੇ ਆ ਗਿਆ ਨਾ ਹਸਪੀਟਲ। ਜੇ ਵਿਚਾਰਾ ਨਾ ਆਉਂਦਾ ਤੇ ਮੈਂ ਉੱਥੇ ਕਿੱਥੋਂ ਪੈਸੇ ਲਾ ਲੈਣੇਗੇ? ਉਹ ਵੀ ਤੇ ਸਿਰ ਚੜ ਗਏ ਨਾ। ਤੁਸੀਂ ਕਾਹਨੂੰ ਨਹੀਂ ਸੋਚਿਆ ਇਸ ਗੱਲ ਬਾਰੇ?
ਉਹ ਮੈਂ ਬੜਾ ਸੋਚਦਾ ਵਾਂ, ਜਿਹੜਾ ਦਿਮਾਗ ਹੁੰਦਾ ਬੰਦੇ ਦਾ, ਕਿੰਨਾ ਕੁ ਸੋਚੂ ਬੰਦਾ। ਜਦੋਂ ਚਾਰ ਸੇ ਬੰਦਾ ਦੁਖੀ ਹੋ ਜਾਂਦਾ ਨਾ, ਉਹਦੇ ਕੋਲ ਇੱਕੋ ਹੀ ਰਾਹ ਬਚਦਾ ਫਿਰ, ਮੌਤ।
ਤੁਸੀਂ ਤੇ ਬੜੀ ਛੇਤੀ ਆਪਣਾ ਫੈਸਲਾ ਦੱਸਤਾ ਵੀ ਮੌਤ, ਤੇ ਫਿਰ ਇਦਾਂ ਕਰਨਾ ਸੀ ਨਾ, ਸਾਰਿਆਂ ਨੂੰ ਥੋੜੀ ਥੋੜੀ ਦਵਾਈ ਦੇ ਦਿੰਦੇ ਤੇ ਸਾਰੇ ਮੁੱਕ ਜਾਂਦੇ, ਨਾ ਕੋਈ ਸਾਨੂੰ ਉਹ ਗੱਲ ਤੰਗ ਕਰਦਾ ਤੇ ਨਾ ਉਹ ਗੱਲ ਜ਼ਿੰਦਗੀ ਖਤਮ ਹੋ ਜਾਂਦੀ ਸਾਰਿਆਂ ਦੀ।
ਗੁਰਨਾਮ, ਇਹ ਗਲਤੀ ਅੱਜ ਕੀਤੀ ਆ, ਗਾਂਹ ਇਦਾਂ ਦੀ ਗਲਤੀ ਨਾ ਕਰੀ, ਚੰਗਾ? ਸਿਆਣਾ ਬਣ, ਸਿਆਣੇ ਬਣੀਦਾ ਵਾ। ਕੋਈ ਗੱਲ ਨਹੀਂ, ਕਰਜ਼ਾ ਲੈ ਜਾਣਾ ਵਾ।
ਮੰਮੀ ਕਿੱਥੇ ਲੈ ਜਾਣਾ ਵਾ? ਉਧਰ ਭੈਣ ਨੇ ਰਗਾ ਗੂੜ ਦਿੱਤਾ ਮੈਨੂੰ ਪੈਲੀ ਦਿਓ, ਉਧਰੋਂ ਪਲੱਜ ਹੋਈ ਪੈਲੀ, ਕਿੱਥੋਂ ਪੈਲੀ ਵੇਚੂ ਮੈਂ ਤੇ ਕਿੱਥੋਂ ਕਰਜ਼ਾ ਲਾਉਂਗਾ? ਮੈਨੂੰ ਤਾਂ ਕੋਈ ਦਿਖਦਾ ਨਹੀਂ ਆ।
ਭਾਜੀ ਭਾਜੀ ਮੇਰੀ ਗੱਲ ਸੁਣੋ, ਮੰਨ ਲਓ ਤੁਹਾਡੀ ਜ਼ਮੀਨ ਨਹੀਂ ਵਿਕਣ ਦੀ ਹਨਾ, ਮੇਰੀ ਜ਼ਮੀਨ ਹੈਗੀ ਆ, ਮੈਂ ਆਪਣੀ ਜ਼ਮੀਨ ਵੇਚ ਦੂੰਗਾ ਭਾਜੀ, ਹਨਾ। ਬਾਕੀ ਇਹ ਹੈ ਕਿ ਜਿਹੜਾ ਕੰਮ ਤੁਸੀਂ ਅੱਜ ਕੀਤਾ ਜੇ ਨਾ, ਇਹ ਦੁਬਾਰਾ ਨਾ ਕਰਿਓ, ਕਿਉਂਕਿ ਇਹ ਜ਼ਿੰਦਗੀ ਜਿਹੜੀ ਭਾਜੀ ਬਾਰ-ਬਾਰ ਨਹੀਂ ਜੇ ਮਿਲਦੀ ਹੈਗੀ।
ਨਹੀਂ ਨਹੀਂ ਬਾਊ, ਤੂੰ ਕਾਹਨੂੰ ਜ਼ਮੀਨ ਵੇਚਣੀ ਆ? ਸਾਡੀ ਹੈ ਨਾ, ਮੈਂ ਆਪੇ ਲਾ ਲੂੰ ਕਰਜ਼ਾ, ਕੋਈ ਗੱਲ ਨਹੀਂ।
ਵੇਖੋ ਹਾਂ, ਇਹਨੂੰ ਆਂਦੇ ਹੀ ਰਿਸ਼ਤੇ, ਚਾਹੇ ਭੈਣ ਦਾ ਹੋਵੇ ਚਾਹੇ ਭਰਾ ਦਾ ਹੋਵੇ, ਜਿਹੜਾ ਔਖੀ ਵੇਲੇ ਨਾਲ ਖੜ ਜਾਂਦਾ ਨਾ, ਉਹੋ ਹੀ ਸਮਝੋ ਵੀ ਆਪਣਾ। ਮੈਂ ਆਪਣੇ ਵੀਰ ਨੂੰ ਕਿਹੜਾ ਕਿਹਾ ਸੀਗਾ ਵੀ ਆਹ ਗੱਲਾਂ ਸੋਚ। ਬਾਕੀ ਚਲੋ ਜੋ ਵੀ ਕਰਦਾ ਨਾ ਪਰਮਾਤਮਾ ਠੀਕ ਹੀ ਕਰਦਾ ਵਾ, ਤੇ ਗਾਂਹ ਵਾਸਤੇ ਨਾ ਇਹ ਕੰਮ ਕਰਿਓ। ਮੇਰੀ ਇਹੋ ਤੁਹਾਡੇ ਗਾੜੀ ਬੇਨਤੀ ਆ, ਸਾਡੇ ਬਾਰੇ ਜ਼ਰੂਰ ਸੋਚ ਲਿਓ ਕੋਈ ਵੀ ਕੰਮ ਕਰਨ ਤੋਂ ਪਹਿਲਾਂ।
ਗੁਰਨਾਮ, ਉਹਨੇ ਪੈਲੀ ਵੇਚਣੀ ਚਾਹੇ ਨਹੀਂ ਵੇਚਣੀ, ਪਰ ਉਹਨੇ ਤੈਨੂੰ ਹੌਸਲਾ ਤਾਂ ਦਿੱਤਾ ਹੀ ਹੈ ਨਾ। ਇਹੋ ਹੀ ਭੈਣ ਭਰਾ ਦਾ ਹੌਸਲਾ ਬੜਾ ਬੜੀ ਵੱਡੀ ਚੀਜ਼ ਹੁੰਦਾ ਵਾ।
ਮੰਮੀ ਇਹੋ ਤਾਂ ਮੈਂ ਸੋਚਦਾ ਵੀ ਇਹ ਵੇਖ ਲਾ, ਸਾਡਾ ਚਲੋ ਰਿਸ਼ਤਾ ਦੀ ਖੂਨ ਦਾ ਰਿਸ਼ਤਾ ਨਹੀਂ ਮੇਰੇ ਨਾਲ, ਪਰ ਰਿਸ਼ਤਾ ਨਹੀਂ ਹੈਗੀ ਗਾੜੀ, ਦਿਲ ਦਾ ਰਿਸ਼ਤਾ ਵਾ। ਪਰ ਇੱਕ ਮੇਰੀ ਸਕੀ ਭੈਣ, ਜਿਹੜਾ ਮੇਰਾ ਆਪਣਾ ਖੂਨ ਆ, ਜਿੰਨਾ ਮੈਂ ਬਚਪਨ ਗੁਜ਼ਾਰਿਆ, ਜਿੰਨਾ ਮੈਂ ਜਾਣ ਦਿੰਦਾ ਸੀ, ਉਹ ਮੈਨੂੰ ਮਾਰਨ ਤੇ ਤੁੱਲੀ ਆ।
ਪਰ ਹੁਣ ਕਰੀਏ ਕੀ? ਹੁਣ ਭੈਣ ਦੇ ਦਿਮਾਗ 'ਚ ਕੀ ਪਤਾ ਕਿਹੜਾ ਕੀੜਾ ਵੜ ਗਿਆ ਆ, ਉਹ ਨਹੀਂ ਨਿਕਲਣ ਡਿਆ। ਉਹ ਕਿਸੇ ਦਿਨ ਨੂੰ ਉਹਨੂੰ ਸੋਝੀ ਆਉਣੀ ਆ ਵੀ ਭੈਣ ਭਰਾ ਕੀ ਚੀਜ਼ ਹੁੰਦੇ ਆ, ਫੇਰ ਪਤਾ ਲੱਗਣਾ ਵਾ ਵੀ ਕੌਣ ਇੱਥੇ ਆ ਕੇ ਖਲੋਂਦਾ ਵਾ।
ਮੰਮੀ ਉਹਨੂੰ ਸੋਝੀ ਨਹੀਂ ਆਉਣੀ, ਉਹਦਾ ਦਿਮਾਗ ਫਿਰ ਗਿਆ ਵਾ, ਨਾ ਉਹ ਸਮਝਦੀ ਕਿਸੇ ਗੱਲ ਨੂੰ, ਰਿਸ਼ਤੇ ਨਾਂ ਤੇ ਕੀ ਹੁੰਦੇ ਨਾ, ਉਹਨੂੰ ਕੁਝ ਨਹੀਂ ਪਤਾ।
ਕੋਈ ਨਹੀਂ ਪੁੱਤ, ਲੱਗ ਜਾਣਾ ਪਤਾ।
ਤੁਸੀਂ ਭਾਜੀ ਟੈਨਸ਼ਨ ਨਾ ਲਓ, ਮੈਂ ਤੁਹਾਡੇ ਨਾਲ ਹਾਂ, ਠੀਕ ਹੈ? ਜਿੱਥੇ ਵੀ ਤੁਹਾਨੂੰ ਲੋੜ ਪੈਂਦੀ ਹੈ ਮੇਰੀ, ਮੈਂ ਤੁਹਾਡੇ ਨਾਲ ਖੜਾਂਗਾ ਭਾਜੀ।
ਚੱਲ ਮੰਮੀ ਹਾਂ।
ਚੱਲ ਚੱਲ।
ਹੁਣ ਇਹਨਾਂ ਨੂੰ ਪੁੱਛਦੇ ਆ ਨਾ।
ਬੇਸਣ ਤਾਂ ਡਿਆ ਨੀ ਕੋਈ ਸਾਹਮਣੇ ਹੁਣ।
ਅੰਦਰ ਹੀ ਹੋਣੇ ਆ, ਬਾਹਰ ਕਿੱਥੇ ਹੋਣਾ ਇਹਨਾਂ ਨੇ।
ਚੱਲ ਕੋਈ ਨੀ, ਅੰਦਰ ਵੀ ਚੱਲ ਜਾਂਦੇ, ਜੇ ਪਿੱਛੋਂ ਆ ਗਏ ਤਾਂ ਗਾੜੀ ਕਿਹੜਾ ਅਸੀਂ ਜਾਣਾ ਨੀਗਾ।
ਮੰਮੀ ਰਾਜਿੰਦਰ ਆਉਂਦੀ ਹੋਵੇ।
ਵੀ ਉਹਨੂੰ ਤੇਰਾ ਪਤਾ ਲੱਗਾ ਹੁਣ, ਆਂਦੀ ਹੋਣੀ ਆ, ਪਤਾ ਲੈ ਆਉਣੀ ਆ।
ਉਹ ਕਿੱਥੇ ਮੰਮੀ ਸਾਡੇ ਨਾਲ ਕਰਦੀ ਉਹ, ਮੈਨੂੰ ਲੱਗਦਾ ਹੋਰ ਕੀ ਕੰਮ ਆਈ, ਲੜਨ ਆਈ ਲੱਗਦੀ ਸਗਾਤ ਨਾਲ।
ਚੱਲ ਚੁੱਪ ਕਰ ਜਾ, ਤੂੰ ਕੋਈ ਗੱਲ ਨਾ ਕਰੀ, ਮੈਂ ਆਪੇ ਉਹਦੇ ਨਾਲ ਗੱਲ ਕਰ ਲੈਣੀ ਆ, ਚੰਗਾ?
ਇਹ ਕਿੱਦਾਂ ਬੈਠੇ ਮੰਜੀਆਂ ਤੇ।
ਹੈ ਨੀ ਕੋਈ ਸ਼ਰਮ ਕਰ, ਹੁਣ ਤੇਰਾ ਇੱਥੇ ਕੀ ਰਹਿ ਗਿਆ ਜਿਹੜਾ ਤੂੰ ਲੈਣ ਆਈ ਆ? ਸਾਨੂੰ ਮਾਰੀ ਚੈਨ ਨਾ ਲੈਣ ਦੇ।
ਮਾਤਾ, ਮੇਰਾ ਇੱਥੇ ਬੜਾ ਕੁਝ ਰਹਿੰਦਾ ਵਾ, ਫਿਕਰ ਨਾ ਕਰੋ। ਤੁਹਾਨੂੰ ਕੀ ਪਤਾ ਹੋਣਾ ਵਾ ਕਿ ਮੇਰਾ ਇੱਥੇ ਕੀ ਰਹਿ ਗਿਆ। ਅਸਲ ਦੇ ਵਿੱਚ ਨਾ ਮੈਨੂੰ ਵੀ ਹੋਣੀ ਚੇਤੇ ਆਇਆ ਕਿ ਮੇਰੀ ਇੱਥੇ ਕਿਹੜੀ ਚੀਜ਼ ਰਹਿ ਗਈ ਆ, ਮੈਂ ਉਹੀ ਆਪਣੀ ਲੈਣ ਆਈ ਆ।
ਦੱਸ ਨਾ ਕੀ ਰਹਿ ਗਿਆ ਤੇਰਾ ਹੁਣ ਇੱਥੇ?
ਨੀ ਤੇਰੇ ਨੀ ਤੇਰੇ ਭਰਾ ਨੇ ਸਪਰੇਅ ਪੀ ਲਈ, ਜੇ ਉਹ ਮਰ ਜਾਂਦਾ ਨਾ ਤੇ ਜ਼ਮੀਨ ਜਾਇਦਾਦ ਜਿਹੜੀ ਹਿੱਕ ਤੇ ਰੱਖ ਕੇ ਲੈ ਜੀ।
ਰਾਜਵਿੰਦਰ, ਹੱਦ ਹੀ ਹੋ ਗਈ ਤੇਰੇ ਵਾਲੀ, ਕੋਈ ਮਾੜੀ ਮੋਟੀ ਸ਼ਰਮ ਕਰ। ਸਾਨੂੰ ਚੈਨ ਨਾਲ ਜੀ ਲੈਂਦੇ ਕਿ ਸਾਨੂੰ ਮਾਰ ਕੇ ਹੀ ਹਟੇਂਗੀ ਤੂੰ?
ਨਾ ਮਾਤਾ, ਕੀ ਕਹਿੰਨੀ ਆ ਕਿ ਹਿੱਕ ਤੇ ਧਰ ਕੇ ਲੈ ਜਾਣਾ ਵਾ? ਜੇ ਐਡੀ ਗੱਲ ਆ ਨਾ ਤੇ ਲਿਆਓ ਮੈਨੂੰ ਦੇ ਦਿਓ ਜਿਹੜਾ ਮੇਰਾ ਬਣਦਾ ਹੱਕ ਵਾ, ਤੇ ਮੈਂ ਲੈ ਜਾਨੀ ਆ। ਤੇ ਬਾਕੀ ਮੈਨੂੰ ਆ ਤੁਹਾਡੇ ਜੀਣ ਮਾਰਨ ਆ, ਕੋਈ ਸਪਰੇਵਾਂ ਪੀਵੇ ਨਾ ਪੀਵੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਅੱਛਾ, ਇਹ ਕਥਾ ਕਹਾਣੀਆਂ ਨਾ ਕਿਸੇ ਹੋਰ ਨੂੰ ਜਾ ਕੇ ਸੁਣਾਇਓ, ਮੈਨੂੰ ਸੁਣਾਉਣ ਦਾ ਕੋਈ ਫਾਇਦਾ ਨਹੀਂ ਹੈਗਾ।
ਨੀ ਕੋਈ ਸ਼ਰਮ ਕਰ, ਸ਼ਰਮ ਕਰ ਲਾ, ਮਰ ਜਾ ਕਿਤੇ ਨੱਕ ਡੋਬ ਕੇ। ਕੋਈ ਸ਼ਰਮ ਹੈਗੀ ਇਹਨੂੰ ਕਿਤੇ ਵੀ ਮੇਰੇ ਭੈਣ ਭਰਾ ਵਾ, ਮੇਰੀ ਮਾਂ ਵਾ, ਕਿਹੜੀਆਂ ਗੱਲਾਂ ਤੂੰ ਕਰਨ ਡਈ ਆ?
ਨਾ ਕਿਹੜੇ ਭੈਣ ਭਰਾ, ਕਿਹੜੀ ਮਾਂ, ਦੱਸੋ ਮੈਨੂੰ।
ਰਾਜ ਰਾਜਵਿੰਦਰ, ਇਹਨਾਂ ਨੇ ਇਦਾਂ ਬੋਲੀ ਜਾਣਾ। ਆਹ ਕਾਗਜ਼ ਫੜਾ, ਆਪੇ ਵੇਖ ਕੇ ਇਹਨਾਂ ਨੂੰ ਪਤਾ ਲੱਗ ਜਾਊਗਾ। ਬਹੁਤੀਆਂ ਥੋੜੀਆਂ ਗੱਲਾਂ ਤਾਂ ਮੁੱਕੂਗਾ।
ਮਾਸੀ ਜੀ, ਥੋੜੀ ਬਾਲੀ ਸ਼ਰਮ ਕਰੋ, ਕੋਈ ਅਕਲ ਕਰੋ। ਤੁਸੀਂ ਕੁੜਮਾ ਜਨਮਾਂ ਦੇ ਆਉਂਦੇ ਆ ਇਦਾਂ ਪੈਲੀ ਮੰਗਦੇ ਸੋਹਣੇ ਲੱਗਦੇ ਹੀ ਹੋ? ਉਹ ਗੱਲ ਤੁਹਾਡੀਆਂ ਸਿਵਿਆਂ ਦੇ ਵਿੱਚ ਲੱਤਾਂ ਵਾ ਤੇ ਭਾਲਦੇ ਹੀ ਹੋ ਤੁਸੀਂ ਪੈਲੀਆਂ।
ਉਹ ਭਾਬੀ,
ਸਾਰੇ ਸਿਆਪੇ ਹੀ ਇਹਦੇ ਹੀ ਓ, ਇਹਨੇ ਮੇਰੀ ਕੁੜੀ ਦੀ ਨਾ ਜਖਣਾ ਪੁੱਟ ਕੇ ਰੱਖ ਦਿੱਤੀ ਓ।
ਮੂੰਹ ਸੰਭਾਲ ਕੇ ਗੱਲ ਕਰੋ, ਠੀਕ ਆ? ਉਹ ਮੇਰੀ ਸੱਸ ਮਾਂ ਵਾ, ਇੱਜ਼ਤ ਨਾਲ ਬੁਲਾਓ, ਇਹ ਨਾ ਹੋਵੇ ਕਿ ਮੈਂ ਵੀ ਇੱਜ਼ਤ ਭੁੱਲ ਜਾਂ।
ਲਾਲਚਨ, ਨਿਕਲ ਜਾ ਇੱਥੋਂ, ਨੂੰ ਵੀ ਲੈ ਕੇ ਦੌੜ ਜਾ, ਤੈਨੂੰ ਮੈਂ ਇੱਜ਼ਤ ਨਾਲ ਬੁਲਾਉਣੀ ਆ।
ਨਿਕਲੂਗੀ ਤਾਂ ਹੁਣ ਉਹ ਤੇ
ਪੁੱਤ ਤੂੰ ਮੇਰਾ ਮੰਜੀ ਤੇ ਪਾਤਾ ਵਾ ਕਲੈਣੀ।
ਉਹ ਤੇ ਹੁਣ ਮੌਕਾ ਦੱਸੂ ਵੀ ਇੱਥੋਂ ਕੌਣ ਨਿਕਲਦਾ ਕੌਣ ਨਹੀਂ ਨਿਕਲਦਾ। ਬਾਕੀ ਤੁਹਾਡੀ ਜਾਣਕਾਰੀ ਵਾਸਤੇ ਥੋੜਾ ਜਿਹਾ ਮੈਂ ਤੁਹਾਨੂੰ ਦੱਸ ਹੀ ਦਿੰਨੀ ਆ ਕਿ ਮੈਂ ਕਾਹਦੇ ਵਾਸਤੇ ਆਈ ਆ ਇੱਥੇ। ਇਹ ਜਿਹੜੇ ਘਰ 'ਚ ਤੁਸੀਂ ਰਹਿਣ ਦੇ ਆ ਨਾ, ਇਹ ਘਰ ਨਾ ਹੁਣ ਮੇਰੇ ਨਾਲ ਵਾ, ਮੇਰੇ ਤੇ ਇਹ ਮੇਰੇ ਹਿੱਸੇ ਆਇਆ ਵਾ ਤੇ ਇਹ ਮੇਰਾ ਵਾ।
ਚੱਲ ਜਾ ਇੱਥੋਂ, ਮੇਰੇ ਕੋਲ ਲੱਤਾਂ ਨਾ ਤੁੜਾ ਲਈ।
ਤੇ ਇੱਥੋਂ ਆਪਣੀ ਟਿੰਡ ਫੋੜੀ ਜਿਹੀ ਚੱਕੋ ਤੇ ਨਿਕਲੋ ਇੱਥੇ। ਆਲਾ ਜਿਆਦੀ ਕਾਹਲੀ ਪਈ ਕਾਗਜ਼ ਫੜਨ ਦੀ ਤੇ ਪੜ੍ਹ ਲਓ।
ਨੀ ਕੌਣ ਕਹਿੰਦਾ ਵੀ ਘਰ ਤੇਰੇ ਨਾਂ ਆ?
ਉਹ ਮੰਮੀ, ਮੈਨੂੰ ਪ- ਪਤਾ ਵਾ ਇਸ ਗਾ ਦੇ ਨਾਲ ਹੀ ਘਰ।
ਹੁਣ ਲੱਗ ਗਿਆ ਪਤਾ, ਖੁੱਲੀਆਂ ਤੁਹਾਡੀਆਂ ਅੱਖਾਂ। ਹੁਣ ਆਪੇ ਹੀ ਚੱਲ ਜਾਓਗੇ, ਕਈ ਧੱਕੇ ਮਾਰ ਕੇ ਕੱਢ ਗਏ। ਨਾਲੇ ਰਹੀ ਗੱਲ, ਮੇਰੇ ਮੁੰਡੇ ਨੂੰ ਫੋਨ ਲਾ ਲਾ ਕੇ ਉਹਦੇ ਕੰਨ ਭਰਦੀਆਂ ਜੇ ਮੇਰੇ ਘਰ ਕਲੇਸ਼ ਪਾਇਆ, ਉਹਨੂੰ ਕਾਹਤੋਂ ਫੋਨ ਕਰਦੇ ਜੇ ਤੈਨੂੰ ਅਸੀਂ ਨਹੀਂ ਤੁਹਾਨੂੰ ਚੰਗੇ ਲੱਗਦੇ ਤੇ ਉਹ ਉਹਨਾਂ ਕਰੀਏ ਤੁਹਾਡੀਆਂ ਦੋਸਤੀਆਂ ਹੁਣ।
ਵੇਖੋ ਮਾਸੀ ਜੀ, ਸਾਨੂੰ ਧੱਕੇ ਮਾਰਨ ਦੀ ਕੋਈ ਲੋੜ ਨਹੀਂ ਹੈਗੀ, ਅਸੀਂ ਆਪੇ ਹੀ ਚੱਲ ਜਾਂਦੇ ਆ। ਪਰ ਇੱਕ ਗੱਲ ਹੈਗੀ ਆ, ਹੁਣ ਸਾਰਾ ਕੁਝ ਹੀ ਪਤਾ ਲੱਗ ਗਿਆ ਵੀ ਕੌਣ ਆਪਣਾ ਤੇ ਕੌਣ ਬਗਾਨਾ। ਬਾਕੀ ਚੱਲ ਕੋਈ ਗੱਲ ਨਹੀਂ ਰਾਜਵਿੰਦਰ, ਆ ਜਿਹੜੇ ਤੂੰ ਕੰਮ ਕਰਨ ਡਈ ਆ ਨਾ, ਇੱਕ ਦਿਨ ਤੈਨੂੰ ਚੇਤੇ ਆਉਣਗੇ ਵੀ ਮੇਰਾ ਭੈਣ ਭਰਾ ਕੀ ਚੀਜ਼ ਸੀਗੇ।
ਉਹ ਉਹ ਭਾਬੀ, ਬਹੁਤਾ ਨਾ ਭਾਸ਼ਣ ਦੇਣ ਦੀ ਲੋੜ ਨਹੀਂ ਆ, ਆੜਾ ਭਾਸ਼ਣ ਭੂਸ਼ਣ ਦੇਣਾ ਇਹ ਬਾਅਦ ਵਿੱਚ ਦਿਓ। ਆ ਮੈਨੂੰ ਨਾ ਦੋ ਘੰਟਿਆਂ ਦੇ ਵਿੱਚ ਸਾਰਾ ਘਰ ਖਾਲੀ ਚਾਹੀਦਾ, ਖਾਲੀ। ਨਹੀਂ ਤਾਂ ਇਹ ਨਾ ਹੋਵੇ ਮੈਨੂੰ ਪੁਲਿਸ ਬੁਲਾ ਕੇ ਤੇ ਤੁਹਾਨੂੰ ਦੂਜੇ ਤਰੀਕੇ ਨਾਲ ਇੱਥੋਂ ਕੱਢਣਾ ਪਵੇ।
ਨਾ ਮੇਰੀ ਗੱਲ ਸੁਣ, ਘਰ ਤੇ ਅਸੀਂ ਖਾਲੀ ਕਰ ਦਾਂਗੇ, ਪਰ ਹੁਣ ਅਸੀਂ ਯਕਦਮ ਜਾਵਾਂਗੇ ਕਿੱਥੇ?
ਉਹ ਮੇਰੀ ਸਿਰਦਰਦੀ ਨਹੀਂ ਆ ਵੀ ਤੁਸੀਂ ਕਿੱਥੇ ਜਾਣਾ ਤੇ ਕਿੱਥੇ ਨਹੀਂ ਜਾਣਾ।
ਨੀ ਕੋਈ ਤੇ ਸ਼ਰਮ ਕਰ, ਨੀ ਸਾਨੂੰ ਆ ਘਰ ਚੋਂ ਵੀ ਬਾਹਰ ਕੱਢਣ ਡੈ ਪਈ ਆ। ਪਿਆਲੀਆਂ ਚੋਂ ਤੇ ਹਿੱਸੇ ਤੂੰ ਲੈਣ ਡਈ ਆ, ਆ ਘਰ ਵੀ ਸਾਰਾ ਸਾਂਭਣ ਨੂੰ ਬਹਿ ਗਈ ਆ ਤੂੰ। ਤੈਨੂੰ ਸ਼ਰਮ ਮਾਸਾ ਹੈਗੀ ਕਿ ਨਹੀਂ ਹੈਗੀ?
ਆ ਮੰਮੀ, ਕਿੰਨਾ ਮੱਥੇ ਮਾਰਨ ਡਈ ਆ? ਇਹਦੇ ਡੰਗਰ ਆ, ਇੱਕਦਮ ਖੋਤਾ ਦਿਮਾਗ ਇਹਦਾ।
ਜਾਂ ਨਿਕਲ ਜਾ ਮੇਰੀ ਅੱਖਾਂ ਸਾਹਮਣੇ, ਦੂਰ ਹੋ ਜਾ। ਚਲੀਆਂ ਜਾਓ ਦੋਵੇਂ ਜਾਣੀਆਂ।
ਅਸੀਂ ਆਪਣੇ ਘਰ ਖਲੋਤੇ ਆਂ, ਅਸੀਂ ਤੁਹਾਡੇ ਘਰ ਥੋੜੀ ਖਲੋਤੇ ਆਂ, ਚੱਲ ਜੀਏ।
ਨੀ ਘਰ ਤੇਰੇ ਤੇ ਪਿਓ ਦੀ ਕਮਾਈ ਦਾ ਕਿ ਤੇਰੇ ਖਸਮ ਦੀ ਕਮਾਈ ਦਾ ਇਹ ਘਰ ਆ? ਹੈ
ਜੇ ਮੇਰੇ ਖਸਮ ਦੀ ਨਹੀਂ, ਪਿਓ ਦੀ ਨਹੀਂ, ਇਹਦੇ ਤੇ ਪਿਓ ਦੀ ਕਮਾਈ ਦਾ ਹੈਗਾ ਹੀ ਆ ਨਾ।
ਤੇ ਇਹ ਕੀ ਲੱਗਦੀ ਆ ਘਰ ਦੀ?
ਇਹ ਮਾਲਕ ਵਾ ਘਰ ਦੀ।
ਹੈ ਮੇਰਾ ਪੁੱਤ ਮਾਲਕ, ਮੇਰੀ ਨੂੰਹ ਮਾਲਕ।
ਜਿੰਨਾ ਹੱਕ ਜਿੰਨ- ਜਿੰਨਾ ਪੁੱਤ ਦਾ ਹੱਕ ਵਾ, ਓਨਾ ਧੀ ਦਾ ਵੀ ਹੈਗਾ ਹੁਣ।
ਤੂੰ ਦੇ ਆਪਣੇ ਘਰੋਂ ਇਹਨਾਂ ਨੂੰ।
ਮੈਂ ਸਭ ਕੁਝ ਇਹਨਾਂ ਦਾ ਹੀ ਆ।
ਹੈ ਤੂੰ ਬਗਾਨੇ ਘਰ ਆ ਕੇ ਡਈ ਆ ਚੌਧਰਾ ਕਰਨ।
ਮੰਮੀ ਮੰਮੀ ਤੁਸੀਂ ਨਾ ਬੋਲੋ, ਤੁਸੀਂ ਤੇ ਅੱਗੇ ਨਹੀਂ ਠੀਕ ਰਹਿੰਦੇ ਤੇ ਕਿੰਨਾ ਨਾ ਮੱਥਾ ਲਾਇਆ ਵਾ, ਕੋਈ ਫਾਇਦਾ ਨਹੀਂ ਇਹਨਾਂ ਨਾਲ।
ਨੀ ਬੋਲਾਂ ਕਿੱਦਾਂ ਨਾ, ਮੈਂ ਤੇ ਢਿੱਡ ਨੂੰ ਹੱਥ ਪਾਉਣ ਡਈਆਂ ਵਾ ਇਹ।
ਉਹ ਕੋਈ ਗੱਲ ਨਹੀਂ, ਜੇ ਅਸੀਂ ਇੱਕ ਉਹ ਗੱਲ ਦਰਵਾਜ਼ਾ ਸਾਡੇ ਲਈ ਬੰਦ ਹੋਊਗਾ ਨਾ ਤੇ ਵਾਹਿਗੁਰੂ ਸੌ ਦਰਵਾਜ਼ੇ ਖੋਲਦਾ ਵਾ। ਇਹਨਾਂ ਦੀ ਟੈਨਸ਼ਨ ਨਾ ਲਓ, ਇਹਨੂੰ ਦੁੱਕੀ ਤਿੱਕੀ ਨੂੰ ਅਸੀਂ ਕੀ ਜਾਣਦੇ ਆ।
ਜੋ ਕਰਦੀ ਆ ਮੰਮੀ, ਕਰਨ ਦੋ।
ਦੁੱਕੀ ਤਿੱਕੀ? ਇਹਦੇ ਹੁਣ ਮੌਕਾ ਹੀ ਦੱਸੋ ਵੀ ਦੁੱਕੀ ਤਿੱਕੀ ਹੈ ਕੌਣ ਆ। ਮੈਂ ਤੇ ਮਾਲਕਣ ਆ ਇਸ ਘਰ ਦੀ ਤੇ ਤੂੰ ਹੀ।
ਤੈਨੂੰ ਮੈਂ ਮਾਲਕ ਬਣਾਉਣੀ ਇਸ ਘਰ ਦੀ, ਜੇ ਤੂੰ ਇਸ ਗੱਲ ਤੇ ਆ ਗਈ ਆ ਤੇ ਠੀਕ ਆ ਨਾ?
ਮੰਮੀ ਨਾ ਟੈਨਸ਼ਨ ਲਓ, ਮੈਂ ਤੁਹਾਨੂੰ ਦੱਸਤਾ ਨਾ, ਤੁਸੀਂ ਚੁੱਪ ਕਰੋ ਬਸ। ਇੱਕ ਬੰਨੇ ਉਹ ਨਹੀਂ ਠੀਕ, ਇੱਕ ਬੰਨੇ ਤੁਸੀਂ ਨਹੀਂ ਠੀਕ।
ਆ ਜਾਓ ਤੁਸੀਂ, ਬਹੁਤ ਮਾਰਨਾ।
ਹਾਂਜੀ, ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੇ ਨਾਲ, ਮੈਂ ਹੁਣੇ ਕੋਈ ਸਾਧਨ ਬੁਲਾਉਣਾ ਵਾ ਤੇ ਆਪਾਂ ਹੁਣੇ ਇੱਥੋਂ ਚੱਲਦੇ ਹਾਂ। ਤੇ ਮੈਂ ਹੈਗਾ ਨਾ ਤੁਹਾਡੇ ਨਾਲ, ਤੁਸੀਂ ਮੇਰੇ ਘਰ ਆਇਓ।
ਵੀਰ ਜੀ।
ਵੇਖਿਆ ਆ ਤੇਰਾ ਵੀਰ ਕਿੰਨਾ ਸਮਝਦਾਰ ਵਾ। ਆ ਮੈਂ ਤਾਂ ਕਹਿੰਦੀ ਤੁਹਾਡਾ ਤਾਂ ਸਾਰੇ ਟੱਬਰ ਦਾ ਦਿਮਾਗ ਮੋਟਾ ਵਾ, ਇੱਕ ਆਹ ਬੰਦਾ ਮੈਨੂੰ ਸਿਆਣਾ ਲੱਗਾ ਵਾ ਜਿੰਨੇ ਮੇਰੀ ਗੱਲ ਸਮਝ ਆ ਗਈ ਆ। ਛੇਤੀ ਕਰੋ ਘਰ ਖਾਲੀ, ਮੈਂ ਇੱਥੇ ਵੇਟ ਕਰਨ ਡਈ ਆ।
ਚੱਲ ਰਾਜਵਿੰਦਰ, ਇਹਨਾਂ ਨੇ ਹੁਣ ਘਰ ਤੇ ਖਾਲੀ ਕਰਨਾ, ਆਪਾਂ ਵੀ ਚੱਲੀਏ।
ਆ ਮੰਮੀ, ਏਦਾਂ ਕਿੱਦਾਂ ਚੱਲੀਏ? ਆ ਘਰ ਨੂੰ ਵੇਚਾਂਗੇ, ਚਾਰ ਪੈਸੇ ਵਟਾਂਗੇ, ਵਿਆਜੀ ਚਾੜਾਂਗੇ ਤੇ ਚਾਰ ਪੈਸੇ ਹੋਰ ਹੋਣਗੇ।
ਨੀ ਆ ਜਿਹੜੇ ਵਿਆਜੀ ਪੈਸੇ ਡਈ ਆ ਨਾ ਸੁਣਾਉਣ, ਇਹ ਇੱਕ ਤੇ ਰੱਖ ਕੇ ਲਿਆ ਜੀਆਂ, ਤੇਰੀਆਂ ਰਗਾਂ ਥਾਣੀ ਵਿਆਜ ਨਿਕਲਣਾ ਹੀ, ਵੇਖੀ ਸਹੀ।
ਉਹ ਮੈਂ ਬਹੁਤੀਆਂ ਗੱਲਾਂ ਗੁੱਲਾਂ ਨਹੀਂ ਜਾਣਦੀ। ਚਲੋ ਚਲੋ, ਨਿਕਲੋ, ਛੇਤੀ ਕਰੋ।